ਪੂਰੀ ਟੀਮ ਤੇ ਇੱਕ ਪੈਸੇ ਦਾ ਜੇ ਕੋਈ ਪਰਮਜੀਤ ਰਾਣੇ ਵਰਗਾ ਜਿਹੜਾ ਬੰਦਾ, ਤੁਸੀਂ ਕੌਣ ਇਹ ਪਰਮਜੀਤ ਰਾਣਾ ਹੈ ਕੌਣ ਇਹ ਵੈਸੇ?
ਹਾਂਜੀ। ਹਾਂਜੀ। ਇਹ ਐਡਵੋਕੇਟ ਦੱਸਦੇ ਜੀ ਆਪਣੇ ਆਪ ਨੂੰ ਜੀ।
ਸੁਣੋ ਜੀ, ਜਿਹੜਾ ਬੰਦਾ ਖੁਦ ਨੂੰ ਐਡਵੋਕੇਟ ਦੱਸਦਾ, ਖੁਦ ਦਲਾਲ ਇਹ ਝੂਠੇ ਕੰਮ ਕਰਨੇ ਰਾਣੇ ਵਰਗੇ ਨੇ, ਇਹ ਸਾਡੇ ਤੇ ਕਿਵੇਂ ਇਲਜ਼ਾਮ ਲਾ ਸਕਦਾ?
ਹਾਂਜੀ।
ਇਹ ਪ੍ਰੂਫ ਦੇ ਦੇ।
ਹਾਂਜੀ।
ਸਾਡੇ ਤੇ ਇੱਕ ਪੈਸੇ ਦਾ ਅਗਰ ਪ੍ਰੂਫ ਇਹ ਸਾਬਿਤ ਕਰਦਾ ਹੈ, ਲੋਕਾਂ ਦੀ ਕਚਹਿਰੀ ਦੇ ਵਿੱਚ ਖੜ ਕੇ ਸਾਡੇ ਜੂਤ ਮਾਰੇ ਜਾਣ, ਸਾਡਾ ਮੂੰਹ ਕਾਲਾ ਕਰਿਆ ਜਾਵੇ ਜੀ, ਉਹ ਸਾਨੂੰ ਗੇਟ ਦੇ ਵਿੱਚ ਜਿੱਥੇ ਵੀ ਲੋਕ ਜੋ ਸਾਨੂੰ ਸਜ਼ਾ ਦੇਣਗੇ ਮਨਜ਼ੂਰ ਹੈ।
ਹਾਂਜੀ।
ਇੱਕ ਪੈਸੇ ਦਾ ਪਰਮਜੀਤ ਰਾਣੇ ਵਰਗਾ ਜਿਹੜਾ ਵੀ ਕੋਈ ਵੀ ਅਨਨੋਨ ਪਰਸਨ ਜਿਹਨੂੰ ਅਸੀਂ ਨਹੀਂ ਜਾਣਦੇ, ਸਾਡੇ ਤੇ ਇਲਜ਼ਾਮ ਸਾਬਿਤ ਕਰਦੇ।
ਹੂੰ। ਹਾਂਜੀ।
ਅਸੀਂ ਜੋ ਸਾਨੂੰ ਅਸੀਂ ਜੋ ਸਾਨੂੰ ਲੋਕ ਸਜ਼ਾ ਦੇਣਗੇ ਅਸੀਂ ਮਨਜ਼ੂਰ ਹੈ। ਜਾਂ ਸਾਡੇ ਕੋਲੇ ਜੀ ਲਿਸਟ ਹੈ, ਅਸੀਂ ਜੋ ਪੈਸੇ ਵਾਪਸ ਕਰਵਾਏ ਆ।
ਹਾਂਜੀ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਮੈਂ H N one news channel ਤੋਂ ਬੋਲ ਰਿਹਾ ਜੀ, ਹਰਤੇਜ ਸਿੰਘ ਨਾ।
ਹਾਂਜੀ ਬਾਈ।
ਅੱਛਾ, ਮੈਂ ਭਾਨੇ ਸਿੱਧੂ ਦੇ ਭਰਾ ਮਹਿੰਗਾ ਸਿੱਧੂ ਨਾਲ ਗੱਲ ਕਰ ਰਿਹਾ।
ਹਾਂਜੀ ਹਾਂਜੀ ਬਾਈ, ਹਾਂਜੀ।
ਅੱਛਾ ਭਾਜੀ, ਕੱਲ੍ਹ ਨਾ ਇੱਕ ਸੈਕਟਰ ਸਤਾਰਾਂ ਥਾਣੇ ਦੇ ਬਾਹਰ ਧਰਨਾ ਲੱਗਿਆ ਹੋਇਆ ਸੀ, ਜਿੱਥੇ ਇੱਕ ਨੌਜਵਾਨ ਦੀ ਪੱਗ ਉਤਾਰਨ ਦਾ ਮਾਮਲਾ ਸੀ, ਤੁਹਾਨੂੰ ਤੁਹਾਡੇ ਧਿਆਨ 'ਚ ਹੀ ਹੋਣਾ ਸ਼ਾਇਦ।
ਹਾਂਜੀ ਹਾਂਜੀ ਹਾਂਜੀ।
ਉੱਥੇ ਕੱਲ੍ਹ ਕਾਫੀ ਬੰਦੇ ਇਕੱਠੇ ਹੋਏ ਸੀ। ਉੱਥੇ ਇੱਕ ਪਰਮਜੀਤ ਰਾਣਾ ਨਾਮ ਤੋਂ ਇੱਕ ਐਡਵੋਕੇਟ ਨੇ ਜੀ,
ਹਾਂਜੀ।
ਉਹਨਾਂ ਦੀ ਇੰਟਰਵਿਊ ਕੀਤੀ ਸੀ ਅਸੀਂ।
ਓਕੇ।
ਉਹਦੇ ਵਿੱਚ ਉਹਨਾਂ ਨੇ ਗੱਲ ਕਰਦੇ ਕਰਦੇ ਕਿਹਾ ਸੀ ਕਿ ਇਹ ਧਰਨੇ ਵਾਲੇ ਜਾਂ ਕੋਈ ਹੋਰ ਵੀ ਕੋਈ ਪੈਸੇ ਦਵਾਉਣ ਆਉਂਦਾ ਤਾਂ ਉਹ ਬਿਨਾਂ ਪੈਸਿਆਂ ਤੋਂ ਨਹੀਂ ਆਉਂਦੇ ਜੀ।
ਅੱਛਾ,
ਤੇ ਉਹ ਮੈਂ ਫਿਰ ਉਹਨਾਂ ਨੂੰ ਕੀਤਾ ਸੀ ਸਵਾਲ, ਮੈਂ ਕਿਹਾ ਵੀ ਤੁਸੀਂ ਭਾਨੇ ਸਿੱਧੂ ਨੂੰ ਵੀ ਇਹੀ
ਕੀ ਨਾਮ ਹੈ ਉਹ, ਕੀ ਨਾਮ ਉਹ ਬੰਦੇ ਦਾ?
ਪਰਮਜੀਤ ਰਾਣਾ ਹੈ ਜੀ ਐਡਵੋਕੇਟ।
ਪਰਮਜੀਤ ਰਾਣਾ।
ਹਾਂਜੀ ਹਾਂਜੀ।
ਅੱਛਾ, ਠੀਕ ਹੈ।
ਤੇ ਮੈਂ ਉਹਨਾਂ ਨੂੰ ਫਿਰ ਸਵਾਲ ਕੀਤਾ ਸੀ, ਕਹਿੰਦਾ ਕਿ ਜਿੰਨੇ ਵੀ ਆਉਂਦੇ ਆ, ਚਾਹੇ ਏਜੰਟ ਚਾਹੇ ਏਜੰਟਾਂ ਤੋਂ ਪੈਸੇ ਦਵਾਉਣ ਆਉਂਦੇ ਆ, ਚਾਹੇ ਇੱਥੇ ਬੈਠੇ ਆ, ਕਿ ਬਿਨਾਂ ਉਹ ਤੋਂ ਨਹੀਂ ਆਉਂਦੇ ਕਿ ਬਿਨਾਂ ਪੈਸੇ ਲਏ ਤੋਂ।
ਹਾਂ
ਫਿਰ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਅੱਛਾ ਭਾਨੇ ਸਿੱਧੂ ਤੇ ਵੀ ਤੁਸੀਂ ਇਲਜ਼ਾਮ ਲਾ ਰਹੇ ਹੋ?
ਹਾਂ।
ਉਹ ਕਹਿੰਦਾ ਹਾਂ, ਮੇਰੇ ਕੋਲ ਪ੍ਰੂਫ ਨੇ ਕਿ ਮੈਂ ਭਾਨੇ ਸਿੱਧੂ ਸਾਬਤ ਕਰ ਸਕਦਾ ਕਿ ਹਾਂ ਪੈਸੇ ਲੈਂਦਾ।
ਸੁਣੋ ਜੀ, ਸਾਡੇ ਤੇ ਪੂਰੀ ਟੀਮ ਤੇ ਇੱਕ ਪੈਸੇ ਦਾ ਜੇ ਕੋਈ ਪਰਮਜੀਤ ਰਾਣੇ ਵਰਗਾ ਜਿਹੜਾ ਬੰਦਾ, ਤੁਸੀਂ ਕੌਣ ਇਹ ਪਰਮਜੀਤ ਰਾਣਾ ਹੈ ਕੌਣ ਇਹ ਵੈਸੇ?
ਹਾਂਜੀ। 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 ਇਹ ਐਡਵੋਕੇਟ ਦੱਸਦੇ ਜੀ ਆਪਣੇ ਆਪ ਨੂੰ ਜੀ।
ਸੁਣੋ ਜੀ, ਜਿਹੜਾ ਬੰਦਾ ਖੁਦ ਨੂੰ ਐਡਵੋਕੇਟ ਦੱਸਦਾ,
ਜੀ।
ਇਹ ਸਾਡੇ ਤੇ ਕੀ ਇਹ ਕੀ ਪ੍ਰੂਫ ਕਰੂਗਾ? ਇਹ ਤਾਂ ਇਹ ਝੂਠੇ ਕੰਮ ਕਰਨੇ ਰਾਣੇ ਵਰਗੇ ਨੇ, ਇਹ ਸਾਡੇ ਤੇ ਕਿਵੇਂ ਇਲਜ਼ਾਮ ਲਾ ਸਕਦਾ?
ਹਾਂਜੀ।
ਇਹ ਪ੍ਰੂਫ ਦੇ ਦੇ।
ਹਾਂਜੀ।
ਸਾਡੇ ਤੇ ਇੱਕ ਪੈਸੇ ਦਾ ਅਗਰ ਪ੍ਰੂਫ ਇਹ ਸਾਬਿਤ ਕਰਦਾ ਹੈ, ਲੋਕਾਂ ਦੀ ਕਚਹਿਰੀ ਦੇ ਵਿੱਚ ਖੜ ਕੇ ਸਾਡੇ ਜੂਤ ਮਾਰੇ ਜਾਣ, ਸਾਡਾ ਮੂੰਹ ਕਾਲਾ ਕਰਿਆ ਜਾਵੇ ਜੀ, ਉੱਥੇ ਹੀ ਸਾਨੂੰ ਗੇਟ ਦੇ ਵਿੱਚ ਜਿੱਥੇ ਵੀ ਲੋਕ ਜੋ ਸਾਨੂੰ ਸਜ਼ਾ ਦੇਣਗੇ ਮਨਜ਼ੂਰ ਹੈ।
ਹਾਂਜੀ।
ਇੱਕ ਪੈਸੇ ਦਾ ਪਰਮਜੀਤ ਰਾਣੇ ਵਰਗਾ ਜਿਹੜਾ ਵੀ ਕੋਈ ਵੀ ਅਨਨੋਨ ਪਰਸਨ ਜਿਹਨੂੰ ਅਸੀਂ ਨਹੀਂ ਜਾਣਦੇ, ਸਾਡੇ ਤੇ ਇਲਜ਼ਾਮ ਸਾਬਿਤ ਕਰਦੇ।
ਹੂੰ। ਹਾਂਜੀ।
ਅਸੀਂ ਜੋ ਸਾਨੂੰ ਲੋਕ ਸਜ਼ਾ ਦੇਣਗੇ ਅਸੀਂ ਮਨਜ਼ੂਰ ਹੈ। ਜਾਂ ਸਾਡੇ ਕੋਲੇ ਜੀ ਲਿਸਟ ਹੈ, ਅਸੀਂ ਜੋ ਪੈਸੇ ਵਾਪਸ ਕਰਵਾਏ ਆ।
ਹਾਂਜੀ। ਹਾਂਜੀ।
ਜਿਵੇਂ ਲਗਭਗ ਤਿੰਨ ਮਹੀਨੇ ਤੋਂ ਮੈਂ ਇੱਕ ਅਲੱਗ ਤੋਂ ਲਿਸਟ ਬਣਾਉਣਾ ਜੀ, ਮੈਂ ਮਹਿੰਗਾ ਸਿੱਧੂ ਹਾਂ, ਮੇਰੇ ਕੋਲੇ ਪੂਰੀ ਲਿਸਟ ਹੈ।
ਹਾਂਜੀ।
ਉਹਦੇ ਵਿੱਚ ਜਿੰਨੇ ਸੈਂਕੜੇ ਲੋਕਾਂ ਦੇ ਅਸੀਂ ਪੈਸੇ ਵਾਪਸ ਕਰਾਏ, ਉਹ ਲੋਕਾਂ ਦਾ ਨਾਮ, ਜਿਹੜੇ ਇਮੀਗ੍ਰੇਸ਼ਨ 'ਚ ਕਰਾਏ ਉਸ ਦਾ ਨਾਮ, ਉਹਨਾਂ ਦਾ ਮੋਬਾਈਲ ਨੰਬਰ, ਫੁੱਲ ਐਡਰੈਸ ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਉਸ ਲਿਸਟ ਸਾਡੀ ਜੇ ਤੁਹਾਨੂੰ ਕਾਪੀ ਦੇ ਦਾਂਗੇ, ਫੋਨ ਕਰ ਲਿਓ, ਕਲਾਇੰਟ ਨੂੰ ਫੋਨ ਕਰ ਲਿਓ, ਇੱਧਰੋਂ ਇਮੀਗ੍ਰੇਸ਼ਨ ਵਾਲੇ ਨੂੰ।
ਹਾਂਜੀ। ਹਾਂਜੀ।
ਇੱਕ ਵੀ ਇਮੀਗ੍ਰੇਸ਼ਨ ਵਾਲੇ ਨੇ ਜਾਂ ਕਿਸੇ ਕਲਾਇੰਟ ਨੇ ਪ੍ਰੂਫ ਕਰਤਾ ਵੀ ਸਾਡੇ ਤੋਂ ਉਹਨਾਂ ਨੇ ਆਪਦੀ ਗੱਡੀ 'ਚ ਤੇਲ ਵੀ ਪਵਾਇਆ, ਤਾਂ ਅਸੀਂ ਮੰਨਾਂਗੇ ਅਸੀਂ ਪੈਸੇ ਲੈਂਦੇ, ਜੇ ਤੇਲ ਵੀ ਪਵਾਇਆ ਤਾਂ ਅਸੀਂ ਕਵਾਂਗੇ ਅਸੀਂ ਗਦਾਰ ਹਾਂ।
ਹੂੰ। ਹਾਂਜੀ।
ਪਰ ਜੇ ਅਸੀਂ ਸਾਡੇ ਤੇ ਪ੍ਰੂਫ ਸਾਬਿਤ ਨਾ ਹੋਏ ਕਿ ਜਿਹੜੇ ਪਰਮਜੀਤ ਰਾਣੇ ਵਰਗੇ ਲੋਕ ਹੈ, ਜਿਹੜੇ ਇਹ ਨੇ ਜਿਹੜੇ ਜਾਣ ਕੇ ਇਹ ਕਿਸੇ ਇਮੀਗ੍ਰੇਸ਼ਨ ਦੇ ਇਸ਼ਾਰੇ ਤੇ ਬਕਵਾਸ ਕਰ ਰਹੇ ਆ ਜੀ, ਕਿਉਂਕਿ ਜਿੰਨੇ ਵੀ ਪਰਮਜੀਤ ਰਾਣਾ ਜਾਂ ਨੋਨ ਪਰਸਨ ਹੈ, ਸਾਰੇ ਇਹ ਇਮੀਗ੍ਰੇਸ਼ਨ ਦੇ ਇਸ਼ਾਰਿਆਂ ਤੇ ਲੀਗਲ ਐਡਵਾਈਜ਼ਰ ਬਣ ਕੇ ਨੱਚਦੇ ਆ ਉੱਥੇ, ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰਦੇ ਆ।
ਹੂੰ ਹਾਂਜੀ। ਹੂੰ। ਤੇ ਜਿਹੜੇ ਕਹਿੰਦੇ ਕਿ ਪ੍ਰੂਫ ਹੈ ਮੇਰੇ ਕੋਲ, ਮੈਂ ਸਾਬਤ ਕਰ ਸਕਦਾ, ਕੋਈ ਇਸ ਤਰ੍ਹਾਂ ਦਾ ਹੈ ਜਾਂ ਕੁਛ ਇਹਨਾਂ ਕੋਲ, ਜਾਂ ਫਿਰ ਵੈਸੇ ਤੁਹਾਨੂੰ ਵੈਸੇ ਇਹਨਾਂ ਨੂੰ ਬਦਨਾਮ ਤੁਹਾਨੂੰ ਬਦਨਾਮ ਕਰਨ?
ਜੇ ਤੁਹਾਨੂੰ ਉਹਨਾਂ ਨੇ ਕਿਹਾ ਜੀ, ਜੇ ਕਿਹਾ ਤਾਂ ਅੱਜ ਮੇਰੇ ਕੋਲੇ ਮੰਨ ਲਓ ਜਦੋਂ ਮੈਂ ਤੁਹਾਨੂੰ ਐਡੀ ਵੱਡੀ ਗੱਲ ਬੋਲ ਰਿਹਾ ਹਾਂ, ਪਰਮਜੀਤ ਰਾਣਾ ਐਡੀ ਗੱਲ ਬੋਲਦੇ ਵੀ ਮੈਂ ਪ੍ਰੂਫ ਸਾਬਿਤ ਕਰੂੰ, ਜਾਂ ਤਾਂ ਪਰਮਜੀਤ ਰਾਣਾ ਸਬੂਤ ਪ੍ਰੂਫ ਸਾਬਿਤ ਕਰ ਦੇ ਤੇ ਤੁਹਾਡੀ ਜੁੱਤੀ ਤੇ ਸਾਡਾ ਸਿਰ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ।
ਜੇ ਪਰਮਜੀਤ ਰਾਣੇ ਕੋਲੇ ਕੋਈ ਪ੍ਰੂਫ ਨਾ ਹੋਇਆ ਫਿਰ ਦੱਸੋ ਜੀ ਉਹਦੇ ਨਾਲ ਕੀ ਹੋਣਾ ਚਾਹੀਦਾ?
ਬਿਲਕੁਲ। ਤੁਸੀਂ ਕੋਈ ਜਿਹੜੇ ਉਹਨਾਂ ਨੇ ਬਿਆਨ ਦਿੱਤਾ ਉਹ ਤੇ ਕੋਈ ਐਕਸ਼ਨ ਲਓਗੇ ਅੱਗੇ ਕੋਈ?
ਸਾਡੇ ਕੋਲੇ ਇੱਥੇ ਵੀਡੀਓ ਹੁੰਦੀ ਹੋ ਜੀ, ਇਸ ਤੇ ਇਹਨੂੰ ਜਾਣਦੇ ਨਹੀਂ ਕੌਣ ਹੈ ਇਹ, ਇਹ ਕੋਈ ਮੈਂ ਪਰ ਮੈਨੂੰ ਇੰਨਾ ਪੂਰਾ ਵਿਸ਼ਵਾਸ ਹੈ ਇਹ ਕਿਸੇ ਇਮੀਗ੍ਰੇਸ਼ਨ ਦਾ ਕੋਈ ਏਜੰਟ ਹੈ ਜਾਂ ਲੀਗਲ ਐਡਵਾਈਜ਼ਰ ਹੈ ਜਿਹੜਾ ਉਹਨਾਂ ਦੇ ਇਸ਼ਾਰਿਆਂ ਤੇ ਬਿਆਨਬਾਜ਼ੀ ਕਰ ਰਿਹਾ।
ਹਾਂਜੀ। ਹਾਂਜੀ।
ਹੁਣ ਤੁਸੀਂ ਦੇਖਿਆ ਜਿਹੜੇ ਬੰਦੇ ਪੈਸੇ ਲੈਣ ਵਾਲੇ ਹੁੰਦੇ, ਤੁਸੀਂ ਆਪ ਐਂ ਦੱਸੋ ਉਹ ਅੰਦਰ ਬੈਠ ਕੇ ਮੀਟਿੰਗਾਂ ਕਰਦੇ ਆ ਜਾਂ ਸੜਕਾਂ ਤੇ ਲੜਦੇ ਆ?
ਹੂੰ। ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਅਸੀਂ ਜੇ ਪੈਸੇ ਲੈਣੇ ਹੁੰਦੇ ਕੈਨ ਵੀਜ਼ੇ ਵਾਲਿਆਂ ਦੇ ਸਾਡੇ ਕੋਲੇ ਕਲਾਇੰਟ ਸੀ, ਅਸੀਂ ਉੱਥੇ ਉਹਨਾਂ ਦੇ ਵਿਰੋਧ ਪ੍ਰਦਰਸ਼ਨ ਕਰਿਆ, ਉਹ ਛੇ ਦੇ ਛੇ ਸਟੂਡੈਂਟ ਦੇ ਅਸੀਂ ਪੈਸੇ ਦਵਾਏ, ਪੁਲਿਸ ਵਾਲਾ ਸਸਪੈਂਡ ਕਰਾਇਆ।
ਹੂੰ। ਹਾਂਜੀ। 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 ਹਾਂਜੀ।
ਉਸ ਤੋਂ ਬਾਅਦ ਉਸ ਤੋਂ ਅਗਲੇ ਦਿਨ ਅਸੀਂ ਸਾਡੇ ਤੇ ਨਾਲੇ ਕਿੰਨਾ ਵੱਡਾ ਸਾਡੇ ਤੇ ਤਸ਼ੱਦਦ ਹੋਈ, ਸਾਡੇ ਨੌਜਵਾਨ ਦੀ ਪੱਗ ਲਾਹੀ ਗਈ।
ਹਾਂਜੀ। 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 ਬਿਲਕੁਲ।
ਅਸੀਂ ਉਸ ਤੋਂ ਅਗਲੇ ਦਿਨ ਵੀ ਇਮੀਗ੍ਰੇਸ਼ਨਾਂ ਦੇ ਵਿੱਚੋਂ ਪੈਸੇ ਵਾਪਿਸ ਕਰਾਉਣੇ ਆ।
ਹਾਂਜੀ।
ਅੱਜ ਵੀ ਅਸੀਂ ਪੈਸੇ ਵਾਪਿਸ ਕਰੇ। ਕੱਲ ਬੁੱਧਵਾਰ ਦਾ ਦਿਨ ਸੀ, ਸਾਡੇ ਘਰੇ ਲਗਭਗ ਕੱਲ ਇੱਕ ਹਜ਼ਾਰ ਤੋਂ ਜ਼ਿਆਦਾ ਲੋਕ ਆਏ, ਰਿਕਾਰਡ ਵੀਡੀਓਗ੍ਰਾਫੀ ਹੈ ਸਵੇਰੇ ਛੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ।
ਹੂੰ ਹੂੰ। ਹੂੰ। ਹਾਂਜੀ ਹਾਂਜੀ। ਚਲੋ ਬਾਈ ਆਪ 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 ਤੁਹਾਡਾ ਲਾਈਵ ਚਲਾ ਦਿੰਦੇ ਹਾਂ ਜੀ, ਜਿਹੜੇ ਤੁਹਾਡਾ ਪੱਖ ਹੈ ਜੀ, ਤੇ ਲੋਕਾਂ ਤੱਕ ਵੀ ਤੁਹਾਡੀ ਤੁਹਾਡੀ ਗੱਲ ਪਹੁੰਚ ਜੇਗੀ, ਕਿਉਂਕਿ ਦੇਖੋ ਇੱਕ ਬੰਦਾ ਇਲਜ਼ਾਮ ਲਾਉਂਦਾ ਹੈ, ਦੂਜਾ ਦੇਖੋ ਤੁਹਾਨੂੰ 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 ਪੁੱਛਣਾ ਸਾਡਾ ਫਰਜ਼ ਸੀ।
ਠੀਕ ਹੈ ਜੀ, ਕੱਲ ਵੀ ਅਸੀਂ ਕਿੰਨੇ ਲੋਕਾਂ ਹਾਂ ਬਿਲਕੁਲ ਚਲਾਓ, ਮੈਂ ਬਿਲਕੁਲ ਜੀ, ਸਾਡੀ ਉਵੇਂ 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 ਜੋੜਨੀ ਹੈ ਕੋਈ ਜੋੜ ਦਿਓ ਸਾਨੂੰ, ਜਦੋਂ ਵੀ ਮੈਂ ਤੁਹਾਡਾ ਨੰਬਰ ਸੇਵ ਕਰ ਲੈਣਾ HN one.
ਹਾਂਜੀ ਹਾਂਜੀ। ਤੁਹਾਡਾ ਫਿਰ ਪੱਖ ਪਾ ਕੇ ਅਸੀਂ ਚਲਾ ਹਾਂਜੀ ਹਾਂਜੀ। ਮੈਂ ਤੁਹਾਨੂੰ ਵੀ
ਇਹਦੇ ਨਾਲ ਸਾਡੀ ਲਾਈਵ ਡਿਬੇਟ, ਇਹਦੇ ਨਾਲ ਲਾਈਵ ਡਿਬੇਟ ਕਰਾਓ ਯਾਰ ਮੇਰੀ, ਇਹ ਜਿਹੜੇ ਰਾਣੇ ਛਾਣੇ ਆ ਕੋਈ।
ਬਸ ਠੀਕ ਹੈ, ਮੈਂ ਉਹਨਾਂ ਨੂੰ ਵੀ ਕਰ ਲਾਂਗਾ ਕਾਲ। ਤੋਂ ਪਹਿਲਾਂ ਤੁਹਾਨੂੰ ਮੈਂ ਲਿੰਕ ਵੀ ਭੇਜ ਦੂੰਗਾ ਜਿਹੜਾ ਉਹਨਾਂ ਨੇ ਕੱਲ੍ਹ ਬੋਲਿਆ, ਉਹ ਅਸੀਂ ਚਲਾਈ ਸੀ ਹੁਣ ਵੀਡੀਓ।
ਓਕੇ,
ਉਹਦੇ ਵਿੱਚ ਫਿਰ ਅਸੀਂ ਤਾਂ ਹੀ ਭਾਨੇ ਬਾਈ ਦਾ ਮੈਂ ਬਾਰ-ਬਾਰ ਕਰ ਰਿਹਾ ਸੀ ਫੋਨ, ਪਰ ਉਹਨਾਂ ਦਾ ਬਿਜੀ ਆ ਰਿਹਾ ਫੋਨ, ਮੈਂ WhatsApp ਕਾਲ ਵੀ ਕੀਤੀ ਸੀ।
ਤੁਸੀਂ ਤੁਸੀਂ ਮੇਰੇ ਲਾ ਲਿਓ ਜੀ, ਮੈਂ ਤੁਹਾਡਾ ਨੰਬਰ, ਤੁਹਾਡਾ ਵੀਰ ਜੀ ਨਾਮ ਕੀ ਹੈ?
ਮੇਰਾ ਹਰਤੇਜ ਸਿੰਘ ਹੈ ਜੀ।
ਨਹੀਂ ਤੁਸੀਂ ਮੇਰੇ ਹੀ ਕਰਾਓ ਇਹਦੇ ਨਾਲ ਲਾਈਵ, ਮੈਂ ਇਹਨੂੰ ਝਾੜੂੰਗਾ ਟਕਾ।
ਬਸ ਠੀਕ ਹੈ, ਠੀਕ ਹੈ ਜੀ, ਠੀਕ ਹੈ ਸਰ।
ਤੁਸੀਂ ਮੈਨੂੰ ਇਹਦੀ ਥੋੜੀ ਡਿਟੇਲ ਦੇ ਦਿਓ ਪਹਿਲਾਂ, ਤੇ ਆਪਾਂ ਜਾਬਤੇ 'ਚ ਰਹਿ ਕੇ ਇੱਕ ਕੋਈ ਆਪਾਂ ਕੋਈ ਗਲਤ ਗੱਲ ਨਹੀਂ, ਕੋਈ ਗੱਲ ਨਹੀਂ ਆਪਾਂ ਕੱਢਣੀ ਕਿਸੇ ਨੂੰ, ਜਾਬਤੇ 'ਚ ਰਹਿ ਕੇ ਆਪਾਂ ਕਰਾਂ ਕੋਈ ਗੱਲ ਨਹੀਂ।
ਹਾਂਜੀ। ਠੀਕ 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 ਹੈ ਜੀ। ਠੀਕ ਹੈ ਸਰ, ਓਕੇ ਜੀ, thank you.